Fazilka ਚੌਵੀ ਤੇ ਤੇ ਸਵਾਗਤ ਹੈ ਤੁਹਾਡਾ। ਲਾਧੂਕਾ ਬੱਸ ਸਟੈਂਡ ਦੇ ਨਜ਼ਦੀਕ ਲਾਧੂਕਾ ਪਿੰਡ ਨੂੰ ਜਾ ਰਹੀ ਸੜਕ ਤੇ ਹੋਇਆ ਸੀਵਰੇਜ ਲੀਕ, ਰਾਹਗੀਰਾਂ, ਸਕੂਲੀ ਬੱਚਿਆਂ ਨੂੰ ਸਕੂਲ ਜਾਣ ਲਈ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦੇਈਏ, ਸੀਵਰੇਜ ਦਾ ਗੰਦਾ ਪਾਣੀ ਚੱਕੜ ਵਿੱਚ ਚੱਲਣਾ ਬਹੁਤ ਔਖਾ ਹੈ, ਸਾਰੇ ਕੱਪੜੇ ਤੇ ਸਕੂਲੀ ਬੱਚਿਆਂ ਦੇ ਬੈਗ ਖਰਾਬ ਹੋ ਜਾਂਦੇ ਹਨ। ਰਾਹਗੀਰਾਂ ਨੇ ਦੱਸਿਆ, ਸਾਡਾ ਗੰਦੇ ਪਾਣੀ ਵਿੱਚੋਂ ਲੰਘਣ ਕਾਰਨ ਕਈ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਏ, ਜੇਕਰ ਜਲਦੀ ਹੱਲ ਨਾ ਕੀਤਾ ਗਿਆ ਤਾਂ ਲੋਕ ਰੋਸ ਪ੍ਰਦਰਸ਼ਨ ਕਰ ਸਕਦੇ ਹਨ। ਵਿਸ਼ੇਸ਼ ਰਿਪੋਰਟ ਹਰਜਿੰਦਰ ਸ਼ਰਮਾ, Fazilka 24 ਤੋਂ ਲਾਧੂਕਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਕੂਲ ਦੇ ਕੋਲੋਂ ਹੀ।
ਅੱਛਾ।
ਇੱਕ ਇਧਰੋਂ ਮਗਰ ਹੈਗੀ ਆ ਦੀਵਾਰ, ਉਸ ਦੇ ਕੋਲੋਂ, ਟੋਏ ਦੇ ਕੋਲੋਂ ਲੀਕ ਹੈ ਜੀ।
ਉੱਥੋਂ ਵੀ ਬੰਦ ਹੈ ਜੀ।
ਠੀਕ ਹੈ ਜੀ। ਸੀ ਇਹ ਪਾਣੀ ਜਿਹੜੀ ਨਿਕਾਸੀ ਪਾਈਪਲਾਈਨ ਕਿੱਥੇ ਜਾਂਦੀ ਹੈ ਜੀ, ਕਿੱਥੇ ਨਿਕਲਦਾ ਪਾਣੀ ਜੀ?
ਇਹ ਪਾਈਪ ਲਾਧੂਕਾ ਸੇਮ ਨਾਲੇ ਦੇ ਵਿੱਚ ਜੀ।
ਲਾਧੂਕਾ ਸੇਮ ਨਾਲ ਜੀ।
ਹਾਂਜੀ।
ਠੀਕ ਹੈ ਜੀ। ਔਰ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ ਕਿ ਸਾਰਾ ਜਿਹੜਾ ਪਾਣੀ ਹੈ ਮੁਸ਼ਕਲ ਆ ਪਾਣੀ, ਬਈ ਬਦਬੂ ਆ ਰਹੀ ਹੈ, ਮਤਲਬ ਕਹਿਣ ਦਾ ਮਤਲਬ।
ਹਾਂਜੀ, ਬਹੁਤ ਜ਼ਿਆਦਾ ਬਦਬੂ ਆਉਂਦੀ।
ਕਿੰਨੇ ਕੁ ਦਿਨਾਂ ਦੀ ਵੱਡੀ ਸਮੱਸਿਆ ਬਣੀ ਹੋਈ ਹੈ?
ਇਹ ਚਾਰ ਪੰਜ ਦਿਨਾਂ ਦਾ ਲੀਕੇਜ ਹੋ ਰਿਹਾ ਜੀ।
ਅੱਛਾ ਜੀ।
ਕੋਈ ਵੀ ਅਧਿਕਾਰੀ ਨੇ ਸਾਡੀ ਸੁਣਵਾਈ ਨਹੀਂ ਕਰ ਰਿਹਾ ਜੀ।
ਕੋਈ ਤੁਸੀਂ ਕਿਸੇ ਨੂੰ ਗੱਲਬਾਤ ਕੀਤੀ ਹੋਵੇ, ਕਿਸੇ ਨੂੰ ਕਿਹਾ ਹੋਵੇ ਅਧਿਕਾਰੀ ਨੂੰ?
ਜੀ, ਸਾਰਿਆਂ ਨੂੰ ਆਨੇ ਆ ਜੀ, ਕੋਈ ਨਹੀਂ ਸੁਣਦਾ ਜੀ।
ਠੀਕ ਹੈ ਜੀ।
ਤਾਂ ਸਾਹਮਣੇ ਸਕੂਲ ਹੈ ਜੀ, ਬੱਚੇ ਜਾ ਰਹੇ ਨੇ ਸਕੂਲ ਵਿੱਚ, ਛੁੱਟੀ ਜਾ
ਔਰ ਤੁਹਾਨੂੰ ਤਸਵੀਰਾਂ ਦਿਖਾ ਦੇ ਦਿੰਦੇ ਆ ਕਿ ਬਿਲਕੁਲ ਸਾਹਮਣੇ ਸਕੂਲ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਔਰ ਤਸਵੀਰ
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜੀ।
ਜੀ, ਤਾਂ ਇੱਧਰ ਸਾਡੇ ਨਾਲ ਹੋਰ
ਹੋਰ ਵੀ ਦੁਕਾਨਦਾਰ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਤੁਹਾਡੇ ਜਿਹੜਾ ਪਾਣੀ ਖੜਾ ਹੋਇਆ ਹੈ?
ਬੁਰਾ ਹਾਲ ਹੈ ਜੀ।
ਅੱਛਾ ਜੀ।
ਲੋਕਾਂ ਦਾ ਆਣਾ ਜਾਣਾ, ਬੱਚੇ, ਛੋਟੇ ਬੱਚੇ ਨੇ।
ਠੀਕ ਹੈ ਜੀ।
ਬੁਰਾ ਹਾਲ ਹੈ ਜੀ। ਮਗਰੋਂ ਸੀਵਰੇਜ ਸਾਰਾ ਲੀਕ ਹੈ ਜੀ।
ਠੀਕ ਹੈ ਜੀ।
ਲਾਧੂ ਕਾਲੇ ਤੋਂ ਪਾਣੀ ਸੀਵਰੇਜ ਆਉਂਦਾ, ਸਾਰਾ ਲੀਕ ਹੈ ਜੀ। ਆਹ ਵੇਖ ਲਓ ਤੁਸੀਂ ਹਾਲ ਕੀ ਹਾਲ ਹੈ।
ਠੀਕ ਹੈ ਜੀ। ਮੈਂ ਕਿਸੇ ਨੂੰ ਕਿਹਾ ਹੋਵੇ ਅਧਿਕਾਰੀ ਨੂੰ ਜਾਂ ਕਿਸੇ ਨਾਲ ਗੱਲਬਾਤ ਹੋਈ ਹੋਵੇ?
ਅਧਿਕਾਰੀ ਨਾਲ ਅਜੇ ਫਿਲਹਾਲ ਤਾਂ ਨਹੀਂ ਹੋਈ ਜੀ।
ਠੀਕ ਹੈ ਜੀ।
ਐਵੇਂ ਕਹਿ ਦੀ ਪਰਸੋਂ ਚੌਥੇ ਦਾ ਜ਼ਿਆਦਾ ਬੁਰਾ ਹਾਲ ਹੈ ਜੀ ਇਹਦਾ ਪਾਣੀ ਦਾ।
ਠੀਕ ਹੈ ਜੀ, ਸ਼ੁਕਰੀਆ। ਤੁਸੀਂ ਆ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਆ ਸੜਕ ਤੇ ਸਭ ਪਾਣੀ ਹੈ ਤੇ ਔਰ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਸਾਹਮਣੇ ਸੀਨੀਅਰ ਸਰਕਾਰੀ ਸੈਕੰਡਰੀ ਸਕੂਲ ਹੈ ਕਿ ਜਿੱਥੋਂ ਕਿ ਬੱਚਿਆਂ ਨੂੰ ਆਣਾ ਜਾਣਾ ਔਰ ਲੰਘਣਾ ਕਾਫੀ ਮੁਸ਼ਕਲ ਹੋ ਰਿਹਾ ਹੈ। ਆ ਦੇਖੋ।
ਸਾਨੂੰ ਤੁਸੀਂ ਦੇਖ ਹੀ ਰਹੇ ਹੋ ਪਾਣੀ ਦਾ ਤਾਂ ਵੀ ਓਵਰਫਲੋਇੰਗ ਹੋਣ ਕਰਕੇ ਪਾਣੀ ਪਾਈਪਾਂ 'ਚ ਲੀਕ ਕਰ ਰਿਹਾ।
ਹਾਂਜੀ।
ਤੇ ਇਹ ਪਾਣੀ ਜਿਹੜਾ ਹੈ ਪਿੱਛੋਂ ਤੋਂ ਲਾਧੂਕਾ ਪਿੰਡ ਤੋਂ ਸ਼ਾਇਦ ਆਉਂਦਾ ਹੈ ਪਾਣੀ, ਤੇ ਉਹ ਕਿਸ ਢੰਗ ਨਾਲ ਆ ਰਿਹਾ ਇਹ ਵੀ ਪਤਾ ਲੱਗਾ ਕਿ ਉੱਥੇ ਮੋਟਰ ਦੇ ਨਾਲ ਉਹ ਪਾਣੀ ਪਾਉਂਦੇ ਨੇ।
ਜੀ।
ਤੇ ਅੱਗੇ ਪਾਣੀ ਦੀ ਨਿਕਾਸੀ ਨਹੀਂ ਹੈਗੀ। ਅੱਗੇ ਜਿਹੜੀ ਇਹ ਸੀਵਰੇਜ ਹੈ ਜਾਂ ਪਾਈਪ ਹੈਗੀ ਆ, ਇਹ ਸੇਮ ਨਾਲੀ ਨੂੰ ਜਾਂਦੀ ਹੈ,
ਹੂੰ ਹੂੰ ਜੀ।
ਠੀਕ ਹੈ।
ਤੇ ਸੇਮ ਨਾਲੀ ਤੋਂ ਜਾਂਦੀ ਹੈ ਤੇ ਉਹਦੇ ਵਿੱਚ ਜਾਂ ਤਾਂ ਸ- ਉਹ ਸਾਫ਼ ਨਹੀਂ ਹੈਗੀ, ਤੇ ਜਿਹਦੇ ਕਰਕੇ ਜਦੋਂ ਪਿੱਛੋਂ ਦਾ ਪਾਣੀ ਪੈ ਰਿਹਾ ਤੇ ਪਾਈਪਾਂ ਦੇ ਅੱਗੋਂ ਸਾਫ਼ ਨਾ ਹੋਣ ਕਰਕੇ ਓਵਰਫਲੋ ਹੋ ਜਾਂਦੀ ਨੇ, ਉਹ ਕਦੇ ਲੀਕ ਵੀ ਹੋ ਗਈਆਂ ਨੇ।
ਠੀਕ ਹੈ ਜੀ।
ਜਿੱਥੋਂ ਉਹਨੂੰ ਮੌਕਾ ਮਿਲਦਾ ਪਾਣੀ ਨੂੰ ਉੱਥੋਂ ਨਿਕਲ ਆਉਂਦਾ। ਤੇ ਤੁਸੀਂ ਵੇਖਿਆ ਕਿੰਨਾ ਛੱਪੜ ਲੱਗਾ ਹੋਇਆ ਹੈ।
ਠੀਕ।
ਤੇ ਸ- ਅਸੀਂ ਜਿਹੜੇ ਸਾਡੇ ਬੱਚੇ, ਹੁਣ ਤੁਸੀਂ ਦੇਖ ਰਹੇ ਹੋ ਗੇਟ ਸਕੂਲ ਦੇ ਸਾਹਮਣੇ ਆ ਪਾਣੀ ਹੈਗਾ ਹੈ।
ਜੀ।
ਔਰ ਇਹ ਜਦੋਂ ਸ- ਹੁਣ ਤੇ ਕੁਛ ਆ ਘਟ ਗਿਆ, ਸਵੇਰ ਤੇ ਇਦੋਂ ਵੀ ਜ਼ਿਆਦਾ ਸੀ ਪਾਣੀ। ਤੇ ਬੱਚੇ ਜਦੋਂ ਲੰਘਦੇ ਇਹਨਾਂ ਨਾਲ ਬੜੀ ਪਰੇਸ਼ਾਨੀ ਹੁੰਦੀ ਹੈ ਤੇ ਸਟਾਫ ਮੈਂਬਰ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਤੇ ਸੀਵਰੇਜ ਦਾ ਪਾਣੀ, ਇਹਦੇ ਨਾਲ ਬਿਮਾਰੀਆਂ ਵੀ ਫੈਲ ਸਕਦੀਆਂ ਨੇ। ਤੇ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਪ੍ਰਸ਼ਾਸਨ ਨੂੰ ਇਹ ਠੀਕ ਕਰਨ ਤਾਂ ਜੋ ਇਸ ਮੁਸ਼ਕਲ ਤੋਂ ਬਚਿਆ ਜਾ ਸਕੇ। ਤੇ ਸਾਡੀ ਤਾਂ ਬੇਨਤੀ, ਅਸੀਂ ਬੇਨਤੀ ਕਰ ਸਕਦੇ ਹਾਂ। ਤੇ ਅਸੀਂ
ਬੱਚਿਆਂ ਨੂੰ ਤੇ ਸਕੂਲ ਸਟਾਫ ਨੂੰ ਇਹ ਕਿੰਨੇ ਕੁ ਦਿਨ ਇਹ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ?
ਇਹ ਹੋ ਹੀ ਚੱਲਿਆ ਜੀ ਕਾਫੀ, ਵਿੱਚੋਂ ਵਿੱਚ ਤਾਂ ਪਹਿਲਾਂ ਵਿੱਚੋਂ ਵੀ ਹੁੰਦਾ ਰਿਹਾ, ਹੁਣ ਤਾਂ ਲਗਾਤਾਰ ਹਫ਼ਤਾ ਕੁ ਚੱਲੀ ਜਾਂਦਾ ਐਵੇਂ।
ਜੀ।
ਹਾਂਜੀ।
ਹਾਂਜੀ, ਇਹ ਸਨ ਜੀ ਅ, ਸਕੂਲ।